ਮੈਮ ਜੋ ਪ੍ਰਿਤਪਾਲ ਕੌਰ ਜੀ ਦੇ ਕੋਲ ਚੱਲਾਂਗੇ ਤੇ ਹੁਣ ਇਹ ਸਾਨੂੰ ਦੱਸਣਗੇ ਤੀਆਂ ਦੇ ਪ੍ਰੋਗਰਾਮ ਬਾਰੇ ਚਾਨਣਾ ਪਾਉਣਗੇ ਜੋ ਉਹਨਾਂ ਨੇ ਅਰੇਂਜ ਕੀਤਾ।
ਬਹੁਤ ਵਧੀਆ ਉਪਰਾਲੇ ਨੇ ਅੱਜ ਕੱਲ੍ਹ ਤੀਆਂ ਦੇ ਬਾਰੇ। ਦੁਬਾਰਾ ਫੇਰ ਮੁੜ ਫੇਰ ਪੁਰਾਤਨ ਲੋਹੜੀਆਂ, ਤੀਆਂ, ਪੁਰਾਣੇ ਜਿਹੜੇ ਤਿਉਹਾਰ ਨੇ ਬਹੁਤ ਹੁੰਮ ਹੁਮਾ ਕੇ ਧੂਮ ਨਾਲ ਮਨਾਏ ਜਾਂਦੇ ਨੇ। ਪਹਿਲਾਂ ਪੁਰਾਣੇ ਜ਼ਮਾਨੇ 'ਚ ਮਨਾਏ ਜਾਂਦੇ ਸੀ, ਵਿੱਚ ਨੂੰ ਫਿਰ ਥੋੜ੍ਹਾ ਜਿਹਾ ਮਿਸ ਹੋ ਗਏ ਸੀ, ਪਰ ਅੱਜ ਕੱਲ੍ਹ ਲੋਕ ਫੇਰ ਉਹੀ ਮਨਾ ਰਹੇ ਨੇ ਅਤੇ ਬਹੁਤ ਅੱਛਾ ਉਪਰਾਲਾ ਹੈ। ਲੇਡੀਜ਼ ਨੂੰ ਇੱਕ ਦੂਜੇ ਨਾਲ ਮਿਲ ਬੈਠਣਾ, ਨੱਚਣਾ, ਗਾਉਣਾ ਅਤੇ ਅੱਜ ਕੱਲ੍ਹ ਦੀ ਜਿਹੜੀ ਲਾਈਫ ਹੈ, ਜ਼ਿੰਦਗੀ ਹੈ, ਬਹੁਤ ਸਟਰੈਸ ਵਾਲੀ ਹੈ, ਕੰਮ ਵਾਲੀ ਹੈ। ਸਾਰੇ ਕੋਈ ਜੋਬ ਕਰਨ ਵਾਲੀਆਂ ਲੇਡੀਜ਼ ਨੇ, ਉਹਨਾਂ ਨੂੰ ਵੀ ਥੋੜ੍ਹਾ ਜਿਹਾ ਇਹ ਲੱਗਦਾ ਕਿ ਹਾਂ, ਅਸੀਂ ਵੀ ਕੋਈ ਫਰੀ ਹੋ ਕੇ ਇੱਕ ਫਰੀ ਜਿਹਾ ਐਂਟਰਟੇਨਮੈਂਟ ਕਰੀਏ। ਤਾਂ ਇਸ ਲਈ ਇੱਦਾਂ ਦੇ ਤਿਉਹਾਰ, ਲੋਹੜੀ ਹੋ ਗਈ, ਆਪਣੇ ਤੀਜ ਹੋ ਗਈ ਜਾਂ ਹੋਰ ਇੱਦਾਂ ਦੇ ਜਿਹੜੇ ਆਪਣੇ ਤਿਉਹਾਰ ਨੇ, ਇਹ ਜ਼ਰੂਰ ਮਨਾਉਣੇ ਚਾਹੀਦੇ ਨੇ। ਉਹਦੇ ਨਾਲ ਕੀ ਹੁੰਦਾ, ਮਾਇੰਡ ਵੀ ਫਰੈਸ਼ ਹੁੰਦਾ ਅਤੇ ਉਹਨਾਂ ਨੂੰ ਆਪਣੇ ਆਪ ਵੀ ਚੰਗਾ ਲੱਗਦਾ ਅਤੇ ਮੁੜ ਜਿਹੜਾ ਪੁਰਾਤਨ ਆਪਣਾ ਹੈ ਸਮਾਂ, ਉਹ ਵੀ ਯਾਦ ਆਉਂਦਾ ਅਤੇ ਉਹਨਾਂ ਦੇ ਅੱਗੇ ਬੱਚਿਆਂ ਨੂੰ ਵੀ ਇਹ ਲੱਗੂਗਾ ਕਿ ਹਾਂ, ਇੱਦਾਂ ਦੀਆਂ ਉਹਨਾਂ ਨੇ ਜਿਹੜੀਆਂ ਸੁਣੀਆਂ ਸੁਣਾਈਆਂ ਗੱਲਾਂ ਸੀ, ਕਿਤਾਬਾਂ ਦੇ ਵਿੱਚ ਕਿਤਾਬਾਂ ਦੇ ਵਿੱਚ ਪੜ੍ਹੀਆਂ ਸੀ, ਉਹ ਵਿਰਸਾ ਫੇਰ ਮੁੜ ਉਹਨਾਂ ਨੂੰ ਦੇਖਣ ਦਾ ਟਾਈਮ ਮਿਲੂਗਾ। ਇਹ ਬਹੁਤ ਚੰਗੇ ਸਮਾਜ ਵੱਲੋਂ ਉਪਰਾਲੇ ਨੇ, ਇੱਦਾਂ ਦੇ ਉਪਰਾਲੇ ਹੁੰਦੇ ਰਹਿਣੇ ਚਾਹੀਦੇ ਨੇ, ਕਰਨ ਲੋਕ, ਬਹੁਤ ਹੀ ਖੁਸ਼ੀ ਦੀ ਗੱਲ।
ਇੱਕ ਮੈਡਮ ਹੋਰ ਦੱਸੋ ਜੀ, ਆਹ ਜਿਹੜਾ ਆਪਣਾ ਪੰਜਾਬੀ ਕਲਚਰ ਹੈ, ਤੀਆਂ ਦਾ ਤਿਉਹਾਰ ਹੈ, ਕੈਨੇਡਾ ਵਰਗੇ ਮਾਡਰਨ ਕੰਟਰੀਆਂ ਦੇ ਵਿੱਚ ਵੀ ਆਪਣੇ ਪੰਜਾਬੀਆਂ ਨੇ ਜਾ ਕੇ ਮਨਾਉਣਾ ਸ਼ੁਰੂ ਕਰ ਦਿੱਤਾ।
ਜੀ।
ਪਹਿਲਾਂ ਕੀ ਹੁੰਦਾ ਸੀ, ਪਹਿਲਾਂ ਸੱਸਾਂ, ਦਾਦੀਆਂ ਸੱਸਾਂ ਆਪਣੇ ਗਲਾਂ ਦਾ ਜਿਹੜਾ ਹਾਰ ਸ਼ਿੰਗਾਰ ਆ ਉਹ ਆਪਣੀਆਂ ਨੂੰਹਾਂ ਨੂੰ ਲਾਹ ਕੇ ਦਿੰਦੀਆਂ ਸੀ ਉਹ, ਪਰ ਅੱਜ ਕੱਲ੍ਹ ਨੂੰਹਾਂ ਦੇ ਵਿੱਚ ਬਹੁਤ ਜ਼ਿਆਦਾ ਫਰਕ ਆ ਗਿਆ।
ਜੀ।
ਅੱਜ ਕੱਲ੍ਹ ਨੂੰਹਾਂ ਉਹਨਾਂ ਪਹਿਰਾਵਿਆਂ ਨੂੰ ਉਸੇ ਸਮੇਂ ਯਾਦ ਕਰਦੀਆਂ ਨੇ ਜਦੋਂ ਕਿ ਤੀਆਂ ਦਾ ਤਿਉਹਾਰ ਹੁੰਦਾ।
ਜੀ।
ਤੁਹਾਨੂੰ ਲੱਗਦਾ ਕਿ ਉਸ ਨੂੰ ਐਸੇ ਤਰ੍ਹਾਂ ਹੀ ਸਾਂਭ ਕੇ ਰੱਖਣ ਦੀ ਲੋੜ ਹੈ, ਉਸ ਪਹਿਰਾਵੇ ਨੂੰ ਜੋ ਸਾਡੀਆਂ ਵਿਰਾਸਤੀ ਰਿਆਸਤੀ ਚੀਜ਼ਾਂ ਸੀ?
ਬਿਲਕੁਲ ਬਿਲਕੁਲ, ਉਹਨੂੰ ਜਿਹੜੀਆਂ ਹੈਗੀਆਂ ਨੇ ਆਪਣੀਆਂ ਵਿਰਾਸਤ ਵਾਲੀਆਂ ਚੀਜ਼ਾਂ, ਉਹਨਾਂ ਨੂੰ ਵੀ ਸਾਂਭ ਕੇ ਰੱਖਣ ਦੀ ਜ਼ਰੂਰਤ ਹੈਗੀ ਹੈ ਅਤੇ ਉਹ ਸੋਚ ਨੂੰ ਵੀ ਜ਼ਰੂਰਤ ਹੈਗੀ ਹੈ। ਜਿਹੜੀ ਪੁਰਾਣੀ ਸੋਚ ਹੈ ਉਹਨੂੰ ਵੀ ਜੇ ਮੁੜ ਆਪਾਂ ਲੈ ਆਵਾਂਗੇ, ਜਿਹੜੇ ਅੱਜ ਕੱਲ੍ਹ ਜਿਹੜੇ ਘਰਾਂ 'ਚ ਵਿਤਕਰੇ ਨੇ, ਜਿਹੜੇ ਅੱਜ ਕੱਲ੍ਹ ਇੰਨੇ ਰੌਲੇ ਨੇ, ਮੈਂ ਜਿਸ ਤਰ੍ਹਾਂ ਵੂਮਨ ਸੈੱਲ ਦੀ ਪ੍ਰੈਜ਼ੀਡੈਂਟ ਹੈ, ਜਿਹੜੇ ਅੱਜ ਕੱਲ੍ਹ ਇੰਨੇ ਕੇਸ ਹੋ ਰਹੇ ਨੇ, ਜਿਹੜੇ ਵੂਮਨ ਸੈੱਲ ਨੂੰ ਸਾਨੂੰ ਦੇਖਣੇ ਪੈ ਰਹੇ ਨੇ ਕਿ ਡਾਈਵੋਰਸ ਦੇ ਜਾਂ ਇੱਦਾਂ ਦੇ, ਉਹਨਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਘਾਟ ਆਏਗੀ ਜੇ ਇਹ ਮੁੜ ਫੇਰ ਆਪਣੇ ਪੁਰਾਤਨ ਜਿਹੜਾ ਵਿਰਸਾ ਉਹਨੂੰ ਹੀ ਯਾਦ ਕਰਨ, ਫੇਰ ਉਹੀ ਰਲ ਮਿਲ ਬੈਠਣ, ਤਾਂ ਸੱਸ ਨੂੰਹ ਦਾ ਜਿਹੜਾ ਹੈਗਾ ਜਾਂ ਨਣਦ ਭਰਜਾਈ ਵਾਲਾ ਜਾਂ ਦਰਾਣੀ ਜਠਾਣੀ ਵਾਲਾ, ਉਹਨਾਂ 'ਚ ਮੁੜ ਫੇਰ ਪਿਆਰ ਆਵੇਗਾ। ਮੈਂ ਚਾਹਾਂਗੀ ਕਿ ਫੇਰ ਲੋਕ ਪੁਰਾਣੇ ਵਿਰਸੇ ਨੂੰ ਹੀ ਲੈ ਕੇ ਚੱਲਣ ਤਾਂ ਬਹੁਤ ਜ਼ਿਆਦਾ ਮਾਡਰਨ ਹੋਣ ਨਾਲ ਹੀ ਇਹ ਵਿੱਚ ਵਿਤਕਰਾ ਆਇਆ, ਜਿਹੜਾ ਮਾਡਰਨ ਬਣਾ ਇਹ ਵਿੱਚ ਵਿਤਕਰਾ ਲੈ ਕੇ ਆਇਆ।
ਬਹੁਤ ਬਹੁਤ ਸਾਰੇ ਸ਼ੁਭ ਚਿੰਤਕਾਂ ਦੇ ਵੱਲੋਂ ਵੱਲੋਂ ਇਹ ਚਿੰਤਾ ਜਤਾਈ ਜਾ ਰਹੀ ਹੈ ਕਿ ਇਹ ਲਾਸਟ ਪੀੜ੍ਹੀ ਹੈ ਜਿਹੜੀਆਂ ਤੀਆਂ ਦਾ ਤੀਜ ਦਾ ਤਿਉਹਾਰ ਮਨਾਉਣਗੇ, ਉਸ ਤੋਂ ਅਗਲੀ ਆਉਣ ਵਾਲੀ ਪੀੜ੍ਹੀ ਬਿਲਕੁਲ ਨਹੀਂ ਮਨਾਏਗੀ। ਤੁਹਾਨੂੰ ਲੱਗਦਾ ਕਿ ਜਿਹੜੀਆਂ ਬੱਚੀਆਂ ਵੀ ਹੁਣ ਛੋਟੀਆਂ ਛੋਟੀਆਂ ਆਈਆਂ ਨੇ, ਉਹਨਾਂ ਨੂੰ ਵੀ ਆਪਣੇ ਕਲਚਰ ਬਾਰੇ, ਤੀਆਂ ਤੀਜ ਬਾਰੇ ਦੱਸਣ ਦੀ ਲੋੜ ਹੈ ਜੀ?
ਇਸ ਇਹ ਆਪਣੇ ਮਾਂ-ਬਾਪ ਤੇ ਡਿਪੈਂਡ ਕਰਦਾ ਕਿ ਉਹ ਬੱਚਿਆਂ ਨੂੰ ਕਿਸ ਤਰ੍ਹਾਂ ਦੀ ਸਿੱਖਿਆ ਦਿੰਦੇ ਨੇ।
ਥੋੜ੍ਹੇ ਦੇਰ ਪਹਿਲਾਂ ਜਿਵੇਂ ਲੋਕਾਂ ਨੇ ਸੋਚਿਆ ਸੀ ਅਸੀਂ ਬੱਚਿਆਂ ਨੂੰ ਮਾਡਰਨ ਬਣਾਉਣਾ, ਉਹ ਇੰਨੇ ਮਾਡਰਨ ਬਣ ਗਏ ਕਿ ਉਹਨਾਂ ਦੇ ਹੱਥਾਂ ਤੋਂ ਵੀ ਬਾਹਰ ਨਿਕਲ ਗਈ। ਇਹ ਆਪਣੇ ਮਾਂ-ਬਾਪ ਦੇ ਉੱਤੇ ਡਿਪੈਂਡ ਕਰਦਾ ਕਿ ਉਹ ਪੁਰਾਣਾ ਕਲਚਰ ਅਤੇ ਪੁਰਾਣੀਆਂ ਸਾਰੀਆਂ ਚੀਜ਼ਾਂ ਬੱਚਿਆਂ ਨੂੰ ਨਾਲ ਲੈ ਕੇ ਚੱਲਣ ਅਤੇ ਉਹਨਾਂ ਨੂੰ ਬਿਠਾਉਣ ਅਤੇ ਸਮਝਾਉਣ, ਕਿਉਂਕਿ ਅੱਜ ਕੱਲ੍ਹ ਕਿਸੇ ਕੋਲੇ ਟਾਈਮ ਨਹੀਂ, ਮੀਡੀਆ ਦਾ ਟਾਈਮ ਆ, ਸਭ ਆਪਣੇ ਆਪਣੇ ਕਮਰਿਆਂ 'ਚ ਬੈਠੇ ਨੇ, ਆਪਣੇ ਆਪਣੇ ਮੋਬਾਇਲ ਚੱਕ ਚੱਕ ਕੇ ਉਹਦੇ 'ਤੇ ਹੀ ਆਪਣਾ ਬਿਜ਼ੀ ਨੇ। ਇਹੋ ਜਿਹੀਆਂ ਚੀਜ਼ਾਂ ਛੱਡ ਕੇ ਜੇ ਆਪਣੇ ਬੱਚਿਆਂ ਵੱਲ ਫੇਰ ਮੁੜ ਲੋਕ ਧਿਆਨ ਦੇਣਗੇ ਤਾਂ ਨਹੀਂ ਇਹ ਆਪਣਾ ਜਿਹੜੀ ਸੱਭਿਆ ਹੈਗੀ ਆ ਪੁਰਾਣੀ, ਉਹ ਨਹੀਂ ਜਾਊਗੀ, ਸੱਭਿਆਚਾਰ ਕਾਇਮ ਰਹੂਗੀ। ਔਰ ਮੈਂ ਚਾਹੁੰਦੀ ਹਾਂ ਕਿ ਇਹਨੂੰ ਕਾਇਮ ਰੱਖਣ ਲੋਕ, ਕਿ ਤਾਂ ਹੀ ਆਪਣੇ ਜਿਹੜੇ ਹੈਗੇ ਨੇ ਘਰ ਇਹ ਵਸਣਗੇ, ਨਹੀਂ ਤਾਂ ਬਹੁਤ ਜ਼ਿਆਦਾ ਟੁੱਟ ਰਹੇ ਨੇ ਔਰ ਟੁੱਟਣਗੇ। ਜੇ ਇਸ ਨੂੰ ਚਾਹੁੰਦੇ ਹੋ ਤਾਂ ਆਪਣੇ ਬੱਚਿਆਂ ਨੂੰ ਉਹੋ ਜਿਹੀ ਸਿੱਖਿਆ ਦਿਓ, ਮੁੰਡਿਆਂ ਨੂੰ ਵੀ, ਕੁੜੀਆਂ ਨੂੰ ਵੀ, ਕਿ ਜਿਹੜੇ ਉਹਨਾਂ 'ਚ ਸਹਿਣਸ਼ੀਲਤਾ, ਸਹਿਣ ਸ਼ਕਤੀ ਹੋਵੇ। ਉਹਨਾਂ ਨੂੰ ਮਾਡਰਨ ਨਾ ਬਣਾਓ। ਮਾਡਰਨ ਬਣਨ ਨਾਲ ਹੀ ਇਹ ਸਾਰੀਆਂ ਚੀਜ਼ਾਂ ਆਈਆਂ ਨੇ, ਜਿਹੜੇ ਜਿੰਨੇ ਵੀ ਪ੍ਰੋਬਲਮ ਆਈਆਂ ਨੇ। ਜੇ ਮੁੜ ਉਹ ਪੁਰਾਤਨ ਰਹਿਣਗੇ ਤਾਂ ਫਿਰ ਉਹਨਾਂ ਨੂੰ ਸਹਿਣਸ਼ੀਲਤਾ ਵੀ ਹੁੰਦੀ ਆ ਬੱਚਿਆਂ ਦੇ ਵਿੱਚ ਕਿ ਮਾਂ-ਬਾਪ ਦੀ ਗੱਲ ਸੁਣੀ। ਜੇ ਆਪਣੇ ਮਾਂ-ਬਾਪ ਦੀ ਸੁਣਨ ਦੀ ਸਹਿਣਸ਼ੀਲਤਾ ਹੁੰਦੀ ਹੈ ਤਾਂ ਅੱਗੇ ਜਾ ਕੇ ਸਹੁਰੇ ਘਰ ਵੀ ਆਪਣੇ ਸੱਸ ਸਹੁਰੇ ਦੀ ਸੁਣਨ ਦੀ ਆਦਤ ਪੈਂਦੀ ਹੈ।
ਜਾਂ ਜਾਂਦੇ ਜਾਂਦੇ ਇੱਕ ਸੁਨੇਹਾ, ਸਾਉਣ ਦੇ ਮਹੀਨੇ ਨੂੰ ਮੁੱਖ ਰੱਖਦੇ ਹੋਏ, ਤੀਆਂ ਦੇ ਤਿਉਹਾਰ ਨੂੰ ਮੁੱਖ ਰੱਖਦੇ ਹੋਏ, ਪੰਜਾਬ ਦੀਆਂ ਧੀਆਂ, ਖਾਸ ਕਰਕੇ ਜਿਹੜੀਆਂ ਵਿਦੇਸ਼ਾਂ ਦੇ ਵਿੱਚ ਜਾ ਕੇ ਵੀ ਵਸੀਆਂ ਧੀਆਂ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜੀ ਜਾਂਦੇ ਜਾਂਦੇ?
ਮੈਂ ਇਹ ਸੁਨੇਹਾ ਦੇਣਾ ਚਾਹੂੰਗੀ ਕਿ ਉਹ ਹਮੇਸ਼ਾ ਆਪਣੇ ਵਿਰਸੇ ਨੂੰ ਯਾਦ ਰੱਖਣ, ਚਾਹੇ ਕਿਸੇ ਵੀ ਕੰਟਰੀ 'ਚ ਚਲੇ ਗਏ, ਆਪਣੇ ਪੰਜਾਬ ਨੂੰ, ਆਪਣੇ ਵਿਰਸੇ ਨੂੰ, ਆਪਣੇ ਸੱਭਿਆਚਾਰ ਨੂੰ ਪੜ੍ਹਨ, ਰੀਡ ਕਰਨ, ਉਹਦੇ 'ਤੇ ਚੱਲਣ, ਉਹ ਉਹਦੀ ਸਟੱਡੀ ਕਰਨ। ਬਾਹਰ ਫੋਰਨ ਦੀ ਤਾਂ ਬਹੁਤ ਸਟੱਡੀ ਕਰ ਲਈ, ਇੰਗਲਿਸ਼ ਤਾਂ ਬਹੁਤ ਬੱਚਿਆਂ ਨੂੰ ਸਿਖਾਤੀ, ਪਰ ਉਹਨਾਂ ਨੇ ਪੰਜਾਬੀ ਤੋਂ ਔਰ ਪੰਜਾਬ ਤੋਂ ਔਰ ਪੰਜਾਬੀ ਵਿਰਸੇ ਤੋਂ ਦੂਰ ਕਰਤਾ।
ਬਹੁਤ ਬਹੁਤ ਧੰਨਵਾਦ।